ਭਲੋ ਭਲੋ ਰੇ ਕੀਰਤਨੀਆਂ ਰਾਮ ਰਮਾ ਰਾਮਾ ਗੁਣ ਗਾਓ। ਗੁਰੂ ਦੀ ਕੀਰਤੀ ਗਾਇਨ ਕਰਨ ਵਾਲਾ ਮਹਾਨ ਹੁੰਦਾ ਹੈ, ਸਨਮਾਨਜਨਕ ਹੁੰਦਾ ਹੈ, ਭਲਾ ਹੁੰਦਾ ਹੈ। Sikh ਸੰਗਤ ਦੇ ਵਿੱਚ ਗੁਰੂ ਦਾ ਜਸ ਗਾਇਨ ਕਰਨ ਵਾਲੇ ਨੂੰ ਬਹੁਤ ਹੀ ਭਾਵਪੂਰਤ ਅਲਫਾਜ਼ਾਂ ਦੇ ਨਾਲ ਨਿਵਾਜਿਆ ਜਾਂਦਾ ਹੈ। ਉਹ ਅਲਫਾਜ਼ ਨੇ ਗੁਰੂ ਘਰ ਦੇ ਕੀਰਤਨੀਏ। ਮਨੁੱਖਾ ਜਨਮ ਦੇ ਵਿੱਚ ਜਿੱਥੇ ਗੁਰੂ ਘਰ ਦੀ ਕੀਰਤੀ ਗਾਇਨ ਕਰਨਾ ਮਹਾਨ ਕਾਰਜ ਹੈ, ਉੱਥੇ ਗੁਰੂ ਘਰ ਦੀ ਕੀਰਤੀ ਗਾਇਨ ਕਰਨ ਵਾਲਾ ਵੀ ਮਹਾਨ ਹੋ ਜਾਂਦਾ ਹੈ। ਤਪਦੇ ਹੋਏ ਮਾਰੂਥਲ ਦੇ ਵਿੱਚ ਪੈ ਰਹੀ ਬਰਸਾਤ ਜਿਹਾ ਹੁੰਦਾ ਹੈ Kirtan. ਤਪਸ਼ ਦੇ ਵਿੱਚ, ਲੂਹ ਦੇ ਵਿੱਚ ਠੰਡੀ ਹਵਾ ਦੇ ਬੁੱਲੇ ਦਾ ਅਹਿਸਾਸ ਕਰਵਾ ਜਾਂਦਾ ਹੈ Kirtan. ਗੁਰਫਰਮਾਨ ਹੈ, ਤਪਤ ਮਹਿ ਠਾਂਡ ਵਰਤਾਈ। ਇਸੇ ਤਰ੍ਹਾਂ ਮਨੁੱਖਤਾ ਦੇ ਹਿਰਦਿਆਂ ਨੂੰ Gurbani Kirtan ਦੇ ਰਾਹੀਂ, Gurbani ਗਾਇਨ ਦੇ ਰਾਹੀਂ ਸਰਸ਼ਾਰ ਕਰ ਰਹੇ ਨੇ ਸਾਡੇ ਗੁਰੂ ਘਰ ਦੇ ਸਤਿਕਾਰਯੋਗ ਕੀਰਤਨੀਏ। ਇਹ ਗੁਰੂ ਘਰ ਦੇ Anmol Rattan ਨੇ। ਅਜਿਹੇ ਹੀ ਇੱਕ ਬੇਸ਼ਕੀਮਤੀ ਰਤਨ ਨੇ ਸਾਡੇ ਬਹੁਤ ਹੀ ਸਤਿਕਾਰਯੋਗ Hazuri Ragi ਸ਼੍ਰੀ ਦਰਬਾਰ ਸਾਹਿਬ ਭਾਈ ਸਾਹਿਬ Bhai Ravinder Singh Ji, ਜਿਨ੍ਹਾਂ ਦੇ ਗਾਇਨ ਕੀਤੇ Gurbani ਸ਼ਬਦਾਂ ਨੇ ਸੰਗਤਾਂ ਦੇ ਵਿੱਚ ਮਕਬੂਲੀਅਤ ਦੇ ਸਿਖਰ ਨੂੰ ਛੂਹਿਆ। Anmol Rattan ਦੇ ਵਿੱਚ Bhai Ravinder Singh Ji ਆਪ ਜੀ ਦੇ ਰੂਬਰੂ ਹੋਣਗੇ। ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, ਜਾਣਦੇ ਹਾਂ ਭਾਈ ਸਾਹਿਬ ਜੀ ਦੇ ਜੀਵਨ ਦੇ ਉਹਨਾਂ ਪਹਿਲੂਆਂ ਦੇ ਬਾਰੇ ਜਿਨ੍ਹਾਂ ਤੋਂ ਸ਼ਾਇਦ ਤੁਸੀਂ ਅਜੇ ਵਾਕਿਫ ਨਹੀਂ ਹੋ ਕਿ ਭਾਈ ਸਾਹਿਬ ਜੀ ਅੱਜ ਇਸ ਮੁਕਾਮ ਤੇ ਨੇ, ਉਹਦੇ ਪਿੱਛੇ ਦੀ ਮਿਹਨਤ ਕਿਵੇਂ, ਇਹ ਸਾਰਾ ਸੁਪਨਾ ਉਹਨਾਂ ਦਾ ਸਾਕਾਰ ਹੋਇਆ, ਕਿਵੇਂ ਗੁਰੂ ਰਾਮਦਾਸ ਜੀ ਦੀ ਦਰ ਦੇ ਉੱਪਰ ਇਹਨਾਂ ਨੇ Hazuri Ragi, ਹਜ਼ੂਰੀ ਕੀਰਤਨੀਏ ਦਾ ਖਿਤਾਬ ਜੋ ਹੈ ਜਾਂ ਬਖਸ਼ਿਸ਼ ਜੋ ਹੈ ਉਹ ਕਿਵੇਂ ਪ੍ਰਾਪਤ ਕੀਤੀ ਤੇ ਇਹਦੇ ਪਿੱਛੇ ਕਿਹੜੇ-ਕਿਹੜੇ ਪਹਿਲੂ ਸਨ, ਕਿਹੜੇ-ਕਿਹੜੇ ਜਰੀਏ ਸਨ, ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, Kirtan ਕਰਨਾ ਸੁਪਨਾ ਸੀ ਜਾਂ ਫਿਰ ਸਬੱਬ ਬਣਿਆ?
ਬਿਲਕੁਲ ਜੀ, ਦੋਨੇ ਗੱਲਾਂ ਹੀ ਸਨ। ਸੁਪਨਾ ਇਹ ਮੇਰੇ ਪਿਤਾ ਜੀ ਦਾ ਸੀ ਕਿ ਮੇਰਾ ਇੱਕ ਬੱਚਾ ਵੱਡਾ ਹੋ ਕੇ ਕੀਰਤਨੀਆ ਬਣੇ, ਤੇ ਸਬੱਬ ਇਹ ਕਿ ਮੈਨੂੰ ਗੁਰੂ ਰਾਮਦਾਸ ਜੀ ਨੇ ਜਿੱਥੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉੱਥੇ ਮੈਨੂੰ ਬਹੁਤ ਚੰਗੇ ਵਿਅਕਤੀਆਂ ਦਾ ਸਾਥ ਮਿਲਦਾ ਗਿਆ। ਪਰ ਮੈਂ ਸਮਝਦਾ ਕਿ ਮੇਰੇ ਤੇ ਜਿੱਥੇ ਮੇਰੇ ਪਿਤਾ ਜੀ ਅਤੇ ਹੋਰ ਮਹਾਨ ਸ਼ਖਸੀਅਤਾਂ ਦਾ ਆਸ਼ੀਰਵਾਦ ਸੀ, ਪਰਿਵਾਰ ਦਾ ਸਾਥ ਸੀ। ਉੱਥੇ ਗੁਰੂ ਰਾਮਦਾਸ ਜੀ ਦੀ ਬਹੁਤ ਵੱਡੀ ਕਿਰਪਾ ਮਿਹਰ ਹੋਈ ਕਿ ਮੈਨੂੰ ਬਹੁਤ ਜਲਦੀ ਇਹ ਇਹ ਜੋ ਸੁਪਨਾ ਸਾਕਾਰ ਕਰਨ ਦਾ ਮੌਕਾ ਮਿਲਿਆ।
ਜੀ।
ਗੁਰੂ ਰਾਮਦਾਸ ਜੀ ਨੇ ਕਿਰਪਾ ਕਰਕੇ ਆਪਣੇ ਚਰਨਾਂ 'ਚ ਕੀਰਤਨ ਕਰਨ ਦਾ ਮੈਨੂੰ ਮੌਕਾ ਬਖਸ਼ਿਸ਼ ਕੀਤਾ।
ਸੋ ਕਿਸੇ ਵੀ ਖੇਤਰ ਦੇ ਵਿੱਚ ਜਾਣ ਦੇ ਲਈ ਕੋਈ ਜਰੀਆ ਬਣਦਾ, ਕੋਈ ਕਾਰਨ ਬਣਦਾ ਜਾਂ ਮਨੁੱਖ ਦਾ ਕੋਈ ਆਦਰਸ਼ ਹੁੰਦਾ। ਭਾਈ ਸਾਹਿਬ ਜੀ, ਤੁਸੀਂ ਇਸ ਖੇਤਰ 'ਚ ਫਿਰ ਕਿਵੇਂ ਆਏ?
ਜੀ। ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਜੀ। ਕੋਈ ਮੈਨੂੰ ਇਹ ਨਹੀਂ ਵੀ ਕਿਸੇ ਨੇ ਬਹੁਤ ਜ਼ਿਆਦਾ ਪ੍ਰੇਰਿਆ ਇਸ ਪਾਸੇ ਜਾਂ ਘਰ ਵਿੱਚ ਕੋਈ ਬਹੁਤ ਕੀਰਤਨ ਕਰਨ ਵਾਲੇ ਸਨ, ਐਸੀ ਵੀ ਕੋਈ ਗੱਲ ਨਹੀਂ। ਜਿਵੇਂ ਮੈਂ ਸਮਝਦਾ ਕਿ ਤੁਹਾਨੂੰ ਪਹਿਲਾਂ ਬੇਨਤੀ ਕੀਤੀ, ਗੁਰੂ ਰਾਮਦਾਸ ਜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਮੇਰੇ ਪਿਤਾ ਜੀ ਆਪ ਬਹੁਤ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੇ ਇੱਕ ਬੜੇ ਵਿਦਵਾਨ ਇਨਸਾਨ ਸਨ ਅਤੇ ਉਹਨਾਂ ਦਾ ਵੀ ਇੱਕ ਸੁਪਨਾ ਸੀ, ਇੱਛਾ ਸੀ ਕਿ ਮੇਰਾ ਇੱਕ ਬੱਚਾ ਕੀਰਤਨੀਆ ਬਣੇ ਜ਼ਰੂਰ।
ਜੀ ਜੀ।
ਸੋ ਛੋਟੇ ਹੁੰਦਿਆਂ ਮੈਂ ਚੌਥੀ ਜਾਂ ਪੰਜਵੀਂ ਕਲਾਸ ਉਸ ਵੇਲੇ ਪੜ੍ਹਦਾ ਹੁੰਦਾ ਸੀ। ਮੈਨੂੰ ਯਾਦ ਹੈ ਆਪਣਾ ਬਚਪਨ, ਉਹ ਦਿਨ ਕਿ ਸੰਗਤ ਵਿੱਚ ਉਹਨਾਂ ਨੇ ਮੈਨੂੰ ਖੜ੍ਹੇ ਕਰਕੇ ਖੜਤਾਲਾਂ ਦੇ ਨਾਲ ਕਹਿਣਾ, ਤੂੰ ਸ਼ਬਦ ਪੜ੍ਹ। ਸੋ ਮੈਂ ਕਦੀ ਕਦੀ ਜਿੱਥੇ ਵੀ ਸੰਗਤ ਹੋਣੀ, ਮੇਰੇ ਪਿਤਾ ਜੀ ਨੇ ਮੈਨੂੰ ਟਾਈਮ ਲੈ ਦੇਣਾ ਅਤੇ ਮੈਂ ਉੱਥੇ ਖੜ੍ਹੇ ਹੋ ਕੇ ਖੜਤਾਲਾਂ ਦੇ ਨਾਲ ਸਿੱਧੀਆਂ ਧਾਰਨਾ 'ਚ ਕੋਈ ਨਾ ਕੋਈ ਸ਼ਬਦ ਸੰਗਤ ਨੂੰ ਸੁਣਾਉਣਾ। ਕਈ ਵਾਰ ਮੈਨੂੰ ਨਹੀਂ ਸੀ ਕੋਈ ਸ਼ਬਦ ਆਉਂਦਾ ਹੁੰਦਾ, ਪਰ ਮੇਰੇ ਪਿਤਾ ਜੀ ਮੈਨੂੰ ਜ਼ਬਰਦਸਤੀ ਧੱਕੇ ਨਾਲ ਖੜ੍ਹਾ ਕਰ ਦਿੰਦੇ ਸਨ, ਨਹੀਂ ਤੂੰ ਇਸ ਸੰਗਤ 'ਚ ਕੋਈ ਸ਼ਬਦ ਸੁਣਾ। ਅਤੇ ਮੈਨੂੰ ਨਹੀਂ ਸੀ ਉਸ ਲਈ ਪਤਾ ਕਿ ਜਿਹੜੇ ਪਿਤਾ ਜੀ ਮੈਨੂੰ ਇਸ ਲਈ ਮਜਬੂਰ ਕਰਦੇ ਹਨ, ਇਹ ਅੱਗੇ ਜਾ ਕੇ ਮੈਨੂੰ ਇਸ ਚੀਜ਼ ਦਾ ਕਿੰਨਾ ਫਾਇਦਾ ਹੋਣਾ, ਇਸੇ ਚੀਜ਼ ਨੇ ਮੈਨੂੰ ਸਫਲਤਾ ਦਿਵਾਉਣੀ ਹੈ।
ਭਾਈ ਸਾਹਿਬ ਜੀ, ਜਦੋਂ ਮੈਂ ਤੁਹਾਡੀ ਜੀਵਨੀ ਦੇ ਬਾਰੇ ਖੋਜ ਕਰ ਰਿਹਾ ਸੀ ਜਾਂ ਪੜਤਾਲ ਕਰ ਰਿਹਾ ਸੀ ਤੇ ਮੈਨੂੰ ਇਹ ਗੱਲ ਵੀ ਪਤਾ ਲੱਗੀ, ਤੁਸੀਂ ਸਭ ਤੋਂ ਛੋਟੀ ਉਮਰ ਦੇ Hazuri Ragi ਰਹੇ ਹੋ। ਉੱਨੀ ਸਾਲ ਦੀ ਉਮਰ ਦੇ ਵਿੱਚ ਹੀ ਤੁਹਾਨੂੰ ਉੱਥੇ ਸੇਵਾ ਮਿਲ ਗਈ।
ਜੀ ਜੀ।
ਕਿਵੇਂ ਸਾਰਾ ਸੰਭਵ ਹੋਇਆ?
ਸ਼ਹੀਦ Sikh ਮਿਸ਼ਨਰੀ ਕਾਲਜ ਤੋਂ ਛੁੱਟੀ ਵਾਲੇ ਦਿਨ ਕਦੀ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਹੁੰਦੇ ਸੀ ਅਤੇ ਉੱਪਰ ਬੈਠ ਕੇ ਅਸੀਂ ਕੀਰਤਨ ਸੁਣਨਾ। ਥੱਲੇ ਬੜੇ ਪਿਆਰ ਵਾਲੇ ਕੀਰਤਨੀਏ, ਪੁਰਾਤਨ ਕੀਰਤਨੀਏ ਭਾਈ ਬਲਬੀਰ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਗੁਰਮੇਜ ਸਿੰਘ ਜੀ, ਭਾਈ ਸਾਹਿਬ ਗੁਰਮੇਲ ਸਿੰਘ ਜੀ, ਹਰਚਰਨ ਸਿੰਘ ਜੀ, ਇਹ ਸਾਰੇ ਜਿੱਥੇ ਉਸ ਵੇਲੇ ਕੀਰਤਨ ਕਰਦੇ ਹੁੰਦੇ ਸਨ। ਅਤੇ ਉਹਨਾਂ ਨੂੰ ਦੇਖ ਕੇ ਮੇਰੇ ਅੰਦਰ ਵੀ ਕਦੀ ਸ਼ੌਂਕ ਪੈਦਾ ਹੋਣਾ ਉੱਥੇ ਬੈਠਿਆਂ। ਅਤੇ ਮੇਰੇ ਪਿਤਾ ਜੀ ਦਾ ਵੀ ਸੁਪਨਾ ਸੀ ਕਿ ਗੁਰੂ ਰਾਮਦਾਸ ਦੇ ਦਰ ਦੇ ਉਸ ਘਰ ਦੀ ਸੇਵਾ ਸਾਨੂੰ ਪ੍ਰਾਪਤ ਹੋਵੇ। ਅਰਦਾਸ ਵੀ ਕਰਨੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਕਿ ਸਤਿਗੁਰੂ ਜੀ, ਉਹ ਕਦੀ ਮੇਰੇ 'ਤੇ ਵੀ ਕਿਰਪਾ ਹੋਏਗੀ ਕਿ ਮੈਨੂੰ ਕਦੀ ਇੱਕ ਸ਼ਬਦ ਪੜ੍ਹਨ ਦਾ ਇੱਥੇ ਮੌਕਾ ਜੀਵਨ 'ਚ ਮਿਲੇਗਾ ਕਦੀ।
ਕਿਆ ਬਾਤ। ਜੀ
ਇਹ ਤਾਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਇੰਨੀ ਲੰਬੀ ਸੇਵਾ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨਗੇ।
ਜੀ ਜੀ।
ਕਦੀ ਇੰਨਾ ਹੀ ਸ਼ੌਂਕ ਸੀ ਵੀ ਮਹਾਰਾਜ ਸਾਨੂੰ ਇੱਕ ਸ਼ਬਦ ਪੜ੍ਹ ਜ਼ਿੰਦਗੀ 'ਚ ਕਦੀ ਮੌਕਾ ਮਿਲ ਜਾਏ ਇੱਕ ਸ਼ਬਦ ਪੜ੍ਹਨ ਦਾ ਇੱਥੇ।
ਕਿਆ ਬਾਤ।
ਗੁਰੂ ਦੇ ਚਰਨਾਂ 'ਚ ਕੀਤੀ ਹੋਈ ਅਰਦਾਸ ਗੁਰੂ ਰਾਮਦਾਸ ਜੀ ਨੇ ਬਹੁਤ ਜਲਦੀ ਪ੍ਰਵਾਨ ਕੀਤੀ। ਗੁਰਦੁਆਰਾ ਲੋਹਗੜ੍ਹ ਸਾਹਿਬ ਵਿਖੇ ਪਹਿਲਾਂ ਆਰੰਭਕ ਆਰੰਭਕ ਸੇਵਾ ਜੋ, ਉਸ ਤੋਂ ਬਾਅਦ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਿਖੇ ਸਾਲ ਕੁ ਦੀ ਸੇਵਾ, ਅਤੇ ਉਸ ਤੋਂ ਬਾਅਦ ਫਿਰ ਲਗਾਤਾਰ ਅੱਜ ਤੱਕ ਤਕਰੀਬਨ ਇਕੱਤੀ ਸਾਲ ਹੋ ਗਏ ਹਨ।
ਸ਼੍ਰੀ ਦਰਬਾਰ ਸਾਹਿਬ ਜੀ ਦੇ Hazuri Ragi ਦੇ ਤੌਰ 'ਤੇ ਉੱਥੇ ਮੈਨੂੰ ਸੇਵਾ ਕਰਦੇ ਹੋਏ।
ਸੋ ਸਾਧ ਸੰਗਤ ਜੀ, ਭਾਈ ਸਾਹਿਬ ਜੀ ਦੇ ਗਾਇਨ ਕੀਤੇ ਸ਼ਬਦਾਂ ਦੀ, ਕੀਰਤਨ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਭਾਈ ਸਾਹਿਬ ਜੀ ਜਿਹੜੀ ਵੀ ਕੰਪੋਜੀਸ਼ਨ ਸ਼ੁਰੂ ਕਰਦੇ ਨੇ, ਜਿਹੜਾ ਵੀ ਸ਼ਬਦ ਸ਼ੁਰੂ ਕਰਦੇ ਨੇ ਜਾਂ ਜਿਹੜੀ ਵੀ ਧੁਨ ਸ਼ੁਰੂ ਕਰਦੇ ਨੇ, ਤੇ ਭਾਈ ਸਾਹਿਬ ਜੀ ਤੋਂ ਪਹਿਲਾਂ ਹੀ ਕਈ ਵਾਰੀ ਸੰਗਤਾਂ ਉਹਦਾ ਆਲਾਪ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਸੰਗਤਾਂ ਗਾਇਨ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਸਾਰਿਆਂ ਨੂੰ ਉਹ ਧੁਨਾਂ ਉਹਨਾਂ ਦੇ ਮਨ ਦੇ ਵਿੱਚ ਵਸੀਆਂ ਹੋਈਆਂ ਨੇ। ਸੋ ਭਾਈ ਸਾਹਿਬ ਜੀ, ਇਹ ਸਾਰੀਆਂ ਧੁਨੀਆਂ, ਇਹ ਧੁਨਾਂ, ਇਹ ਕੰਪੋਜੀਸ਼ਨਸ ਫਿਰ ਕਿਸ ਮਾਹੌਲ ਦੇ ਵਿੱਚ ਤੁਸੀਂ ਤਿਆਰ ਕਰਦੇ ਹੋ?
ਹਰ ਕੰਮ ਕਰਨ ਦੇ ਲਈ ਜਿਸ ਵੀ ਫੀਲਡ ਵਿੱਚ ਕੋਈ ਹੈਗਾ, ਉਹਨੂੰ ਉਸ ਕੰਮ ਲਈ ਸਮਾਂ ਕੱਢਣਾ ਪੈਂਦਾ, ਮਿਹਨਤ ਕਰਨ ਲਈ। ਅੱਗੋਂ ਹੋਰ ਜਿਸ ਤਰ੍ਹਾਂ ਸਾਡੇ ਕੀਰਤਨ ਲਾਈਨ ਸਾਨੂੰ ਕੰਪੋਜੀਸ਼ਨ, ਨਵੀਆਂ ਰੀਤਾਂ ਤਿਆਰ ਕਰਨ ਦੇ ਲਈ ਉਹ ਜਿਹਾ ਇਕਾਗਰਤਾ ਹੋਣੀ ਬਹੁਤ ਜ਼ਰੂਰੀ ਹੈ ਜੀ। ਤੁਹਾਡੀ ਦਿਮਾਗ ਦੀ ਹੈ ਨਾ ਇਕਾਗਰਤਾ ਵੀ, ਘਰ ਦੇ ਮਾਹੌਲ ਦੀ ਵੀ ਇਕਾਗਰਤਾ, ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਜਦੋਂ ਉੱਪਰ ਉੱਠ ਕੇ ਜਦੋਂ ਕੰਮ ਕਰਾਂਗੇ ਅਤੇ ਫਿਰ ਉਹਦਾ ਸਾਨੂੰ ਫਲ ਵੀ ਜ਼ਿਆਦਾ ਮਿਲੇਗਾ।
ਜੀ ਜੀ।
ਸੋ ਅਸੀਂ ਮੈਂ ਕੋਸ਼ਿਸ਼ ਕਰਦਾ ਵੀ ਸਾਨੂੰ ਘਰ ਬੈਠ ਕੇ ਜਿੰਨਾ ਵੀ ਹੋ ਸਕੇ ਇਕਾਗਰਤਾ ਦੇ ਨਾਲ ਜਦੋਂ ਵੀ ਮੈਨੂੰ ਟਾਈਮ ਮਿਲੇ, ਮੈਂ ਕੋਈ ਨਵੀਆਂ ਕੰਪੋਜੀਸ਼ਨ, ਆਪਣੇ ਰਾਗਾਂ ਦੀ ਮਿਹਨਤ ਜਾਂ ਰਿਆਜ਼ ਕਰਨਾ ਜੋ ਵੀ ਹੈ, ਉਹਦੇ ਲਈ ਜਦੋਂ ਆਪਣੇ ਘਰ 'ਚ ਮੈਂ ਅਲੱਗ ਰੂਮ ਵੀ ਬਣਾਇਆ, ਕਮਰਾ ਬਣਾਇਆ ਹੋਇਆ, ਜਿੱਥੇ ਬੈਠ ਕੇ ਕੋਈ ਬਾਬਾ ਜੀ ਦਾ ਪਾਠ ਕਰਨਾ ਹੋਵੇ, ਜੋ ਕੁਛ ਬਾਣੀ ਪੜ੍ਹਦੀ ਹੋਵੇ, ਜਾਂ ਉੱਥੇ ਬੈਠ ਕੇ ਕੀਤਾ ਜਾਂਦਾ ਰਿਆਜ਼ ਵੀ।
ਤੇ ਸੰਗਤਾਂ ਨੂੰ ਦਰਸ਼ਨ ਕਰਾਓਗੇ ਫਿਰ ਉਸ ਕਮਰੇ ਦੇ?
ਜੀ ਜੀ ਬਿਲਕੁਲ ਜੀ।
ਸੋ ਸਾਧ ਸੰਗਤ ਜੀ, ਆਓ ਫਿਰ ਉਹ ਜਗ੍ਹਾ ਦੇਖਦੇ ਹਾਂ ਜਿਸ ਜਗ੍ਹਾ ਦੇ ਉੱਪਰ ਬੈਠ ਕੇ, ਜਿਸ ਮਾਹੌਲ ਦੇ ਵਿੱਚ ਬੈਠ ਕੇ, ਜਿਸ ਇਕਾਂਤ ਦੇ ਵਿੱਚ ਬੈਠ ਕੇ ਭਾਈ ਸਾਹਿਬ ਜੀ ਆਪਣੀ ਮਿਹਨਤ ਕਰਦੇ ਨੇ, ਆਪਣੀਆਂ ਕੰਪੋਜੀਸ਼ਨਸ ਤਿਆਰ ਕਰਦੇ ਨੇ।
ਇਹ ਘਰ ਦੇ ਅੰਦਰ ਜੀ ਬਾਬਾ ਜੀ ਨੇ ਸਾਨੂੰ ਇੱਕ ਰੂਮ ਦਿੱਤਾ ਹੈ ਜਿੱਥੇ ਬੈਠ ਕੇ ਮੈਂ ਆਪਣਾ ਕੀਰਤਨ ਦਾ ਰਿਆਜ਼ ਪ੍ਰੈਕਟਿਸ ਕਰਦਾ। ਇੱਥੇ ਸਾਜ਼ ਵੀ ਪਏ ਹੁੰਦੇ ਹਨ ਅਤੇ ਦੂਸਰਾ ਇਹ ਧਾਰਮਿਕ ਲਿਟਰੇਚਰ ਜਿੰਨਾ ਵੀ ਹੈ, ਕੋਈ ਵੀ ਆਪਣੀ ਕੀਰਤਨ ਬਾਰੇ ਸਟੱਡੀ, ਬਾਣੀ ਬਾਰੇ ਕੁਝ ਪੜ੍ਹਨਾ ਹੈ, ਸ਼ਬਦ ਅਰਥ, ਉਹ ਸਾਰਾ ਕੁਝ ਇਹਨਾਂ ਪੁਸਤਕਾਂ ਵਿੱਚੋਂ ਮੈਂ ਦੇਖਦਾ ਜੀ, ਇੱਥੇ ਬੈਠ ਕੇ ਪੜ੍ਹਦਾ। ਨਾਲ ਇੱਥੇ ਸੈਂਚੀ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ, ਕਿਉਂਕਿ ਸੈਂਚੀਆਂ ਤੋਂ ਹੀ ਮੇਰੀ ਸਿੰਘਣੀ, ਮੇਰੀ ਮਿਸਿਸ, ਉਹ ਸਹਿਜ ਪਾਠ ਹਮੇਸ਼ਾ ਆਰੰਭ ਰੱਖਦੀ ਹੈ ਅਤੇ ਹਰ ਦੋ ਤਿੰਨ ਮਹੀਨੇ ਬਾਅਦ ਅਸੀਂ ਸਹਿਜ ਪਾਠ ਦਾ ਭੋਗ ਪਾਉਂਦੇ ਹਾਂ ਜੀ। ਅਤੇ ਨਾਲ ਇੱਕ ਜਿਹੜੀ ਬੜੀ ਵਡਮੁੱਲੀ ਇੱਕ ਚੀਜ਼ ਹੈ ਜਿਹੜੀ ਮੇਰੀ ਜੀਵਨ ਦੀ ਬੜੀ ਵੱਡੀ ਯਾਦਗਾਰ ਹੈ ਜੀ, ਜਿਹੜੀ ਮੈਂ ਬੜੀ ਪਿਆਰ ਦੇ ਨਾਲ ਸਾਂਭ ਕੇ ਰੱਖੀ ਹੋਈ ਹੈ, ਅੱਜ ਪੈਂਤੀ ਸਾਲ ਹੋ ਗਏ ਹਨ ਜੀ। ਉਹ ਹੈ ਜਦੋਂ ਸ਼ਹੀਦ Sikh ਮਿਸ਼ਨਰੀ ਕਾਲਜ ਮੈਂ ਸਿੱਖਣ ਗਿਆ ਸੀ ਅਤੇ ਜੋ ਉੱਥੇ ਸਾਨੂੰ ਥਿਊਰੀ ਕੀਰਤਨ ਦੀ, ਰਾਗਾਂ ਦੀ, Gurbani ਬਾਰੇ ਜੋ ਸਾਨੂੰ ਸਿਖਾਉਂਦੇ ਸਨ, ਉਹ ਅਸੀਂ ਸਰਗਮਾਂ ਪਹਿਲਾਂ ਸਾਨੂੰ ਇੱਥੇ ਕਿਤਾਬਾਂ 'ਤੇ ਨੋਟ ਕਰਾਉਂਦੇ ਸਨ ਵੀ ਕਿਹੜਾ ਰਾਗ ਕਿਹੜੀ ਸਰਗਮ ਹੈ, ਉਹਦਾ ਸਾਰਾ ਰਾ- ਰਾਗ ਦਾ ਰੂਪ, ਉਹ ਸਾਰੀ ਥਿਊਰੀ ਦੀ ਇੱਕ ਕਾਪੀ ਹੈ ਜੀ।
ਕਿਸ ਸਮੇਂ ਕਿਹੜਾ ਰਾਗ ਗਾਣਾ, ਉਹ ਰਾਗ ਦਾ ਵਿਵਰਨ ਸਾਰਾ ਦਿੱਤਾ ਹੋਇਆ ਜੀ, ਡਿਟੇਲ ਦਿੱਤੀ ਹੋਈ ਹੈ ਤਬਲੇ ਬਾਰੇ, ਕਿਹੜਾ ਤਾਲ ਤਾਲ ਸਾਰਾ, ਕਿੰਨੀਆਂ ਮਾਤਰਾ ਕਿਸ ਤਾਲ ਦੀਆਂ। ਇਸ ਲਈ ਇਹ ਮੈਂ ਜਿਹੜੀ ਕਾਪੀ ਹੈ, ਇਹ ਪੈਂਤੀ ਸਾਲ ਹੋ ਗਏ ਜੀ, ਕਿਉਂਕਿ ਉੱਨੀ ਸੌ ਤਿਰਾਸੀ 'ਚ ਮੈਂ ਕੋਰਸ ਕਰਨਾ ਸ਼ੁਰੂ ਕੀਤਾ ਸੀ ਅਤੇ ਬਕਾਇਦਾ ਹਰ ਦਿਨ ਦੀ ਡੇਟ ਦੇ ਨਾਲ, ਤਰੀਕ ਦੇ ਨਾਲ ਇਹ ਸਾਰਾ ਉੱਥੇ ਜਿਹੜਾ ਹੋਮਵਰਕ ਹੁੰਦਾ ਸੀ ਵਿੱਚ ਕੀਤਾ ਜਾਂਦਾ ਸੀ। ਸੋ ਇਹਨੂੰ ਮੈਂ ਬੜੇ ਪਿਆਰ ਦੇ ਨਾਲ ਰੱਖਿਆ ਹੋਇਆ ਜੀ। ਅੱਜ ਵੀ ਮੈਂ ਕੋਈ ਰਾਗ ਜੋ ਸਾਨੂੰ ਸ਼ਹੀਦ Sikh ਮਿਸ਼ਨਰੀ ਕਾਲਜ ਅੰਦਰ ਕਰਾਏ ਗਏ ਹਨ ਜਾਂ ਕੀਰਤਨ ਦੀਆਂ ਧੁਨਾਂ ਕਰਾਈਆਂ ਹਨ, ਅੱਜ ਇਹ ਮੈਨੂੰ ਕੋਈ ਮਨ ਚੋਂ ਵਿਸਰ ਜਾਂਦੀ ਤੇ ਮੈਂ ਇਸ ਕਾਪੀ ਚੋਂ ਪੜ੍ਹ ਕੇ ਦੁਬਾਰਾ ਫਿਰ ਉਹਨੂੰ ਮੈਂ ਦੁਬਾਰਾ ਉਹਦੀ ਮਿਹਨਤ ਕਰਦਾ, ਪ੍ਰੈਕਟਿਸ ਕਰਦਾ ਜੀ। ਸੋ ਇਹ ਵੀ ਇੱਕ ਮੇਰੇ ਲਈ ਬੜੀ ਵਡਮੁੱਲੀ ਦਾਤ ਹੈ ਜੀ।
ਭਾਈ ਸਾਹਿਬ ਜੀ, ਕਾਲਜ ਦੇ ਵਿੱਚ ਸਿੱਖਿਆ ਪ੍ਰਾਪਤ ਕਰਦੇ ਆ, ਜਿਹੜਾ ਪਹਿਲੀ ਦਫਾ ਤੁਸੀਂ ਰਾਗ ਸਿੱਖਿਆ ਸੀ ਤੇ ਉਹਦੀ ਸੰਗਤ ਦੇ ਨਾਲ ਸਾਂਝ ਪਾਓ ਜੀ।
ਜੀ ਜੀ।
ਜੀ
ਮੈਂ ਸਭ ਤੋਂ ਪਹਿਲਾਂ ਰਾਗ ਉਹ ਕਲਿਆਣ ਸਿੱਖਿਆ ਜੀ, ਜੋ ਮੈਨੂੰ ਉਸਤਾਦ ਜੀ ਨੇ ਸਿਖਾਇਆ ਸੀ।
ਜੀ।
ਸ਼ਬਦ ਸੀ, ਪ੍ਰਭ ਮੇਰਾ ਅੰਤਰਜਾਮੀ ਜਾਨ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸਤ ਸ਼ਬਦ ਨਿਸ਼ਾਨ।
ਕਿਆ ਬਾਤ,
ਪ੍ਰਭ ਮੇਰਾ ਅੰਤਰ ਜਾਮੀ ਜਾਣ, ਪ੍ਰਭ ਮੇਰਾ ਅੰਤਰ ਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨਿਸ਼ਾਨ, ਪ੍ਰਭ ਮੇਰਾ ਅੰਤਰ ਜਾਮੀ ਜਾਣ, ਪ੍ਰਭ ਮੇਰਾ ਅੰਤਰ ਜਾਮੀ ਜਾਣ।
ਵਾਹ ਜੀ ਵਾਹ, ਕਿਆ ਬਾਤ ਹੈ ਭਾਈ ਸਾਹਿਬ ਜੀ, ਬਹੁਤ ਸੁੰਦਰ ਮਾਹੌਲ ਕਾਇਮ ਕੀਤਾ ਤੁਸੀਂ, ਧੰਨਵਾਦ ਬਹੁਤ ਬਹੁਤ ਤੁਹਾਡਾ। ਸਾਧ ਸੰਗਤ ਜੀ, ਜਿਸ ਸਮੇਂ ਭਾਈ ਸਾਹਿਬ ਜੀ ਨੇ ਸ਼ਹੀਦ Sikh ਮਿਸ਼ਨਰੀ ਕਾਲਜ ਅੰਮ੍ਰਿਤਸਰ ਵਿਖੇ ਤਾਲੀਮ ਹਾਸਲ ਕੀਤੀ, ਉਹ ਸਮਾਂ ਸੀ ਉੱਨੀ ਸੌ ਤਰਿਆਸੀ ਤੋਂ ਉੱਨੀ ਸੌ ਪਚਾਸੀ ਦਾ, ਤੇ ਉਸ ਸਮੇਂ ਪੰਜਾਬ ਦੇ ਹਾਲਾਤ, ਪੰਜਾਬ ਦੀਆਂ ਪਰਿਸਥਿਤੀਆਂ ਕਾਫੀ ਡਾਵਾਂਡੋਲ ਸਨ, ਤੇ ਉਸ ਸਮੇਂ ਕਿਵੇਂ ਇਹ ਤਾਲੀਮ, ਇਹ ਸਿੱਖਿਆ ਲੈਣੀ ਸੰਭਵ ਹੋਈ, ਆਓ ਭਾਈ ਸਾਹਿਬ ਜੀ ਤੋਂ ਜਾਣਦੇ ਹਾਂ।
ਜਦੋਂ ਦਾਸ ਸ਼ਹੀਦ Sikh ਮਿਸ਼ਨਰੀ ਕਾਲਜ ਵਿਖੇ ਕੀਰਤਨ ਦੀ ਸਿੱਖਿਆ ਲੈ ਰਿਹਾ ਸੀ, ਉਹ ਉੱਨੀ ਸੌ ਚੁਰਾਸੀ ਦਾ ਸਾਲ ਸੀ, ਜਿਹੜਾ ਪੰਜਾਬ ਲਈ ਇੱਕ ਬਹੁਤ ਕਠਿਨ ਅਤੇ ਬੜੀਆਂ ਹੀ ਕਠਿਨ ਪਰਿਸਥਿਤੀਆਂ ਵਾਲਾ, ਘੜੀਆਂ ਵਾਲਾ ਉਹ ਸਾਲ ਸੀ। ਪਰ ਫਿਰ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕੀਤੀ, ਨਹੀਂ ਸਤਿਗੁਰੂ ਜੀ ਤੁਸੀਂ ਬਖਸ਼ਿਸ਼ ਕਰੋ, ਸਾਨੂੰ ਹਿੰਮਤ ਬਖਸ਼ਿਸ਼ ਕਰੋ, ਬਲ ਬਖਸ਼ਿਸ਼ ਕਰੋ।
ਆਗਿਆ ਲੈ ਕੇ, ਤੁਹਾਡੀ ਆਸ਼ੀਰਵਾਦ ਦੇ ਨਾਲ ਇਹ ਕੋਰਸ ਸ਼ੁਰੂ ਕੀਤਾ, ਕੀਰਤਨ ਸਿੱਖਣਾ ਸ਼ੁਰੂ ਕੀਤਾ। ਘੱਟੋ ਘੱਟ ਆਪਾਂ ਇਹ ਤਾਂ ਪੂਰਾ ਕਰ ਸਕੀਏ ਉੱਥੇ ਜਾ ਕੇ। ਸੋ ਇਸ ਤਰ੍ਹਾਂ ਸਾਡੇ ਕੁਝ ਸਮਾਂ ਵਿੱਚ ਕਾਫੀ ਸਾਡਾ ਖਰਾਬ ਵੀ ਹੋਇਆ, ਪਰ ਫਿਰ ਵੀ ਅਸੀਂ ਉੱਥੇ ਦੁਬਾਰਾ ਜਾ ਕੇ, ਉੱਥੇ ਮਿਹਨਤ ਕਰਕੇ ਜਾ ਕੇ ਉਸ ਸਮੇਂ ਨੂੰ ਕਵਰ ਕੀਤਾ। ਜੋ ਸਾਡਾ ਸਾਡਾ ਕੰਮ ਸੀ, ਜੋ ਸਾਡਾ ਲੈਸਨ ਸੀ, ਸਾਰਾ ਕੁਝ ਹੀ ਕਵਰ ਕੀਤਾ ਜੋ ਸਾਡੇ ਨੂੰ ਉਸਤਾਦਾਂ ਸਿਖਾਇਆ। ਅਤੇ ਅੱਜ ਉਸ ਮਿਹਨਤ ਕਰਕੇ ਚਲੋ ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਅੱਜ ਫਿਰ ਤੁਹਾਡੇ ਸਨਮੁਖ ਦਾਸ ਹਾਜ਼ਰ ਹਨ।
ਜਿਵੇਂ ਕਿ ਸ਼ੁਰੂਆਤ ਦੇ ਵਿੱਚ ਭਾਈ ਸਾਹਿਬ ਜੀ ਨੇ ਸਾਨੂੰ ਦੱਸਿਆ ਕਿ ਬਚਪਨ ਤੋਂ ਹੀ ਦਿਲ ਦੀ ਇਹ ਤਮੰਨਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਕੀਰਤਨ ਕੀਤਾ ਜਾਵੇ, ਤੇ ਜਦੋਂ ਭਾਈ ਸਾਹਿਬ ਜੀ ਨੇ ਪਹਿਲੀ ਦਫਾ ਸ਼੍ਰੀ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਦੇ ਵਿੱਚ ਕੀਰਤਨ ਕੀਤਾ, ਆਓ ਜਾਣਦੇ ਹਾਂ ਉਹ ਅਹਿਸਾਸ ਕਿਹੋ ਜਿਹਾ ਸੀ।
ਜਦੋਂ ਇੱਕ ਜਿਹੜੀ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਦੇ ਚਰਨਾਂ 'ਚ ਕਿ ਹੋਰ ਤਾਂ ਕੋਈ ਮੰਗ ਕੀਤੀ ਨਹੀਂ, ਮੈਂ ਗੁਰੂ ਰਾਮਦਾਸ ਤੋਂ ਇੱਕੋ ਹੀ ਮੰਗ ਸੀ, ਇੱਕੋ ਹੀ ਬੇਨਤੀ, ਇੱਕੋ ਹੀ ਤਰਲਾ ਸੀ ਕਿ ਆਪਣੇ ਦਰ 'ਤੇ ਸੇਵਾ ਦਾ, ਕੀਰਤਨ ਦੀ ਸੇਵਾ ਦਾ। ਜਦੋਂ ਗੁਰੂ ਰਾਮਦਾਸ ਨੇ ਸਭ ਤੋਂ ਜਿਹੜੀ ਵੱਡੀ ਮੰਗ ਪ੍ਰਵਾਨ ਕਰ ਲਈ, ਖਾਹਿਸ਼ ਪੂਰੀ ਕਰ ਦਿੱਤੀ, ਇਸ ਤੋਂ ਬਾਅਦ ਫਿਰ ਕੋਈ ਦੁਨੀਆ ਦੀ ਖਾਹਿਸ਼ ਕੋਈ ਰਹੀ ਕੋਈ ਨਹੀਂ। ਕੋਈ ਕਹਿੰਦੇ ਆ ਜਿਹਦੇ ਕੋਲ ਗੁਰੂ ਦੀ ਇਹ ਬਖਸ਼ਿਸ਼ ਹੈ, ਇਹ ਦੁਨੀਆ ਦੀਆਂ ਜਿਹੜੇ ਸੁੱਖ ਹਨ, ਦੁਨੀਆ ਦੀ ਚੀਜ਼ਾਂ ਹਨ, ਇਹ ਸਾਰਾ ਧਨ ਦੌਲਤ ਫਿਰ ਪਿੱਛੇ ਲੱਗਿਆ ਫਿਰਦਾ ਹੈ। ਇਸ ਲਈ ਮੈਂ ਸਮਝਦਾ ਕਿ ਗੁਰੂ ਰਾਮਦਾਸ ਜੀ ਦੇ ਜੋ ਇਹ ਕਿਰਪਾ ਪ੍ਰਾਪਤ ਹੋ ਗਈ, ਆਪਣੇ ਦਰ 'ਤੇ ਸੇਵਾ ਬਖਸ਼ ਦਿੱਤੀ, ਮੈਂ ਸਮਝਦਾ ਇਸ ਤੋਂ ਹੋਰ ਬਾਅਦ ਕੋਈ ਹੋਰ ਖਾਹਿਸ਼ ਰਹਿ ਨਹੀਂ ਜਾਂਦੀ ਕਿਸੇ ਤਰ੍ਹਾਂ ਦੀ।
ਭਾਈ ਸਾਹਿਬ ਜੀ, ਜਿੰਨੀਆਂ ਵੀ ਕੈਸਟਾਂ ਤੁਹਾਡੀਆਂ ਮਾਰਕੀਟ ਦੇ ਵਿੱਚ ਆਈਆਂ ਨੇ, ਇਹ ਸੰਗਤ ਨੇ ਭਰਪੂਰ ਪਿਆਰ ਦਿੱਤਾ ਹੈ, ਸਾਰੀਆਂ ਹਿੱਟ ਗਈਆਂ ਨੇ, ਤੇ ਲਗਭਗ ਕਿੰਨੇ ਵੋਲੀਅਮ ਆਏ ਨੇ ਮਾਰਕੀਟ 'ਚ ਤੁਹਾਡੇ?
ਜੀ ਜੀ ਜੀ। ਟੋਟਲ ਅੰਦਾਜ਼ਨ ਮੇਰੇ ਸੱਠ ਐਲਬਮਜ਼ ਕੈਸਟਾਂ ਮਾਰਕੀਟ 'ਚ ਆਈਆਂ ਨੇ, ਅਤੇ ਜਿੰਨੇ ਵੀ ਸਾਰੇ ਸ਼ਬਦ, ਸਾਰੀਆਂ ਕੈਸਟਾਂ ਸਨ, ਤਕਰੀਬਨ ਹਰ ਕੈਸਟ ਨੂੰ, ਹਰ ਸ਼ਬਦ ਨੂੰ ਸੰਗਤ ਨੇ ਬਹੁਤ ਪਿਆਰ ਦਿੱਤਾ। ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਮੈਂ ਕੋਸ਼ਿਸ਼ ਮੇਰੀ ਹੁੰਦੀ ਹੈ, ਮੈਂ ਜਿਹੜੀ ਵੀ ਕੰਪੋਜੀਸ਼ਨ ਤਿਆਰ ਕਰਦਾ, ਇੱਕ ਤਾਂ ਸ਼ਬਦ ਦਾ ਭਾਵ ਮੁੱਖ ਰਹਿਣਾ ਚਾਹੀਦਾ, ਸ਼ਬਦ ਦੀ ਸਮਝ ਆਉਣੀ ਚਾਹੀਦੀ ਮੈਂ ਕੀ ਬੋਲ ਰਿਹਾ।
ਜੀ ਜੀ ਬਿਲਕੁਲ। ਹੂੰ
ਤੁਹਾਡੀ ਜਿਹੜੀ ਹੈ ਕੰਪੋਜੀਸ਼ਨ ਹੈ, ਤੁਹਾਡੀ ਰੀਤ ਹੈ, ਤੁਹਾਨੂੰ ਭਾਵੇਂ ਸਿੰਪਲ ਹੋਵੇ, ਕਿਉਂਕਿ ਹੁੰਦੀ ਤਾਂ ਕਿਸੇ ਨਾ ਕਿਸੇ ਰਾਗ 'ਚ ਹੀ ਹੈ, ਭਾਵੇਂ ਸਿੰਪਲ ਤਰੀਕੇ ਨਾਲ ਗਾ ਲਓ, ਭਾਵੇਂ ਰਾਗ ਵਿੱਚ ਤਰੀਕੇ ਨਾਲ ਗਾ ਲਓ, ਤੁਹਾਨੂੰ ਸੰਗਤ ਨੂੰ ਸਮਝ ਆਉਣੀ ਚਾਹੀਦੀ ਸੀ।
ਜੀ।
ਜੋ ਤੁਸੀਂ ਕੰਮ ਕਰ ਰਹੇ ਹੋ, ਸੰਗਤ ਨੂੰ ਸਮਝ ਆਉਣਾ ਚਾਹੀਦਾ। ਇਸ ਇਹ ਇਹੀ ਕਾਰਨ ਹੈ ਕਿ ਬੱਚੇ ਵੀ, ਜਵਾਨ ਵੀ, ਬਿਰਧ ਵੀ ਅਤੇ ਬਜ਼ੁਰਗ ਵੀ, ਸਭ ਭੈਣਾਂ ਮਾਤਾਵਾਂ ਸਭ ਹਰ ਸ਼ਬਦ ਨੂੰ ਬੜਾ ਪਿਆਰ ਕੀਤਾ ਅਤੇ ਸੰਗਤ ਨਾਲ ਸਾਰੇ ਸ਼ਬਦ ਆਪ ਪੜ੍ਹਦੀ ਹੈ। ਇਸ ਲਈ ਸਾਰੀਆਂ ਕੈਸਟਾਂ ਦੇ ਸਾਰੇ ਸ਼ਬਦਾਂ ਨੂੰ ਬਹੁਤ ਪਿਆਰ ਕੀਤਾ ਸੰਗਤ ਨੇ, ਅਤੇ ਅੱਜ ਤੱਕ ਸਾਰੇ ਸ਼ਬਦ ਤਕਰੀਬਨ ਕੈਸਟਾਂ 'ਚ ਵੀ, ਟੀ ਵੀ 'ਚ ਵੀ, ਪੀ ਟੀ ਸੀ ਚੈਨਲ ਜੋ ਦਰਬਾਰ ਸਾਹਿਬ ਤੋਂ ਕੀਰਤਨ ਕਰਦੇ ਹਾਂ ਲਾਈਵ ਆਉਂਦਾ, ਉੱਥੇ ਵੀ ਸੰਗਤ ਉਹ ਵਾਰ-ਵਾਰ ਸੁਣਨ ਲਈ ਮੰਗ ਕਰਦੀ ਹੈ।
ਤੇ ਭਾਈ ਸਾਹਿਬ ਜੀ, ਜਿੰਨੀਆਂ ਵੀ ਕੈਸਟਾਂ ਤੁਹਾਡੀਆਂ ਮਾਰਕੀਟ ਵਿੱਚ ਆਈਆਂ ਨੇ, ਪੁਰਾਣਾ ਟਾਈਮ ਸੀ ਰੀਲਾਂ ਵਾਲੀ ਕੈਸਟ ਹੁੰਦੀ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਦੀਆਂ ਕਹਿੰਦੇ ਸਾਰੀਆਂ ਤੁਸੀਂ ਸੰਭਾਲ ਕੇ ਰੱਖੀਆਂ ਹੋਈਆਂ ਨੇ।
ਜੀ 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 ਮੈਂ ਦੇਖੋ, ਮਿਹਨਤ ਨਾਲ ਇੱਕ ਚੀਜ਼ਾਂ ਤਿਆਰ ਕੀਤੀਆਂ ਹੁੰਦੀਆਂ ਹਨ, ਇਹ ਵੀ ਸਾਡਾ ਇੱਕ ਗਹਿਣਾ ਹੈ।
ਜੀ ਬਿਲਕੁਲ।
ਜਿੰਨੇ ਵੀ ਆਪਾਂ ਇਹ ਤਿਆਰ ਕਰਦੇ ਹਾਂ, ਇੱਕ ਸਾਡੇ ਯਾਦਗਾਰ ਹਨ, ਇਹ ਚੀਜ਼ਾਂ ਮੁੜ ਕੇ ਮਿਲਦੀਆਂ ਨਹੀਂ, ਕਿਉਂਕਿ ਹੁਣ ਉਹ ਡੱਬੀ ਵਾਲੀ ਕੈਸਟ ਹੁੰਦੀ ਸੀ ਪਹਿਲਾਂ ਛੋਟੀ, ਹੁਣ ਉਹ ਗਾਇਬ ਹੋ ਗਈ ਮਾਰਕੀਟ 'ਚੋਂ।
ਬਿਲਕੁਲ। ਜੀ।
ਉਸ ਤੋਂ ਬਾਅਦ ਸੀ ਡੀ ਆ ਗਈ, ਵੀ ਸੀ ਡੀ ਆ ਗਈ, ਹੁਣ ਤੋਂ ਬਾਅਦ ਪੈਨ ਡਰਾਈਵ ਆ ਗਈ, ਪੈਨ ਡਰਾਈਵ ਤੋਂ ਬਾਅਦ ਹੁਣ ਤੁਸੀਂ ਸਾਰਾ ਕੁਝ ਨੈੱਟ 'ਤੇ ਹੀ ਭਾਵੇਂ ਜਿਹੜੀ ਮਰਜ਼ੀ ਕੈਸਟ, ਜਿਹੜਾ ਮਰਜ਼ੀ ਸ਼ਬਦ ਸੁਣ ਲਓ।
ਜੀ।
ਇਸ ਲਈ ਸਾਰੀ ਟੈਕਨੀਕ ਚੇਂਜ ਹੁੰਦੀ ਜਾਂਦੀ ਹੈ, ਜਿਉਂ ਜਿਉਂ ਜ਼ਮਾਨਾ ਐਡਵਾਂਸ ਹੁੰਦਾ ਜਾਂਦਾ ਸਾਰੀ ਟੈਕਨੀਕ।
ਜੀ।
ਇਸ ਲਈ ਇਹ ਸਾਰੇ ਜਿੰਨੇ ਵੀ ਤੁਹਾਡੇ ਰਿਕਾਰਡ ਹੈ ਨਾ, ਪੁਰਾਣੇ ਪੁਰਾਣੀਆਂ ਕੈਸਟਾਂ, ਯਾਦਗਾਰਾਂ, ਇਹਨਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
ਜੀ।
ਸ਼ਹੀਦ Sikh ਮਿਸ਼ਨਰੀ ਮਿਸ਼ਨਰੀ ਕਾਲ ਦੇ ਵਿੱਚੋਂ ਬੜੇ ਬੜੀਆਂ ਅਨਮੋਲ ਹਸਤੀਆਂ, ਬੜੇ ਬੜੇ ਵਿਦਵਾਨ ਇੱਥੋਂ ਕੀਰਤਨ ਸਿੱਖ ਕੇ, ਇੱਥੋਂ ਗੁਰਮਤਿ ਸਿੱਖ ਕੇ ਨਿਕਲੇ ਹਨ। ਉਹਨਾਂ ਦੇ ਵਿੱਚ ਹੀ ਹਨ Bhai Ravinder Singh Ji, Hazuri Ragi ਸ਼੍ਰੀ ਦਰਬਾਰ ਸਾਹਿਬ। ਇਹਨਾਂ ਨੇ ਉੱਨੀ ਸੌ ਤਰਿਆਸੀ ਤੋਂ ਪਚਾਸੀ, ਦਾਸ ਨੇ ਉੱਨੀ ਸੌ ਅੱਸੀ ਤੋਂ ਤਰਿਆਸੀ ਤਿੰਨ ਸਾਲ ਇੱਥੇ ਸੰਗੀਤ ਦੇ ਲਾਏ ਸਨ ਔਰ ਮੇਰੇ ਤੋਂ ਬਾਅਦ ਇਹ ਆਏ ਔਰ ਇਹਨਾਂ ਨੇ ਵੀ ਇੱਥੇ ਤਿੰਨ ਸਾਲ ਲਾਏ। ਆਪ ਸਾਰੇ ਜਾਣਦੇ ਹੋ ਕਿ ਇਹਨਾਂ ਦੀ ਗੁਰਮਤਿ ਸੰਗੀਤ ਨੂੰ ਔਰ ਕੌਮ ਨੂੰ ਕੀਰਤਨ ਪ੍ਰਤੀ ਕਿੰਨੀ ਦੇਣ ਹੈ। ਇਹ ਜਦੋਂ ਤੋਂ ਇੱਥੇ ਸੇਵਾ ਕਰ ਰਹੇ ਹਨ, ਉਹ ਤੋਂ ਲੈ ਕੇ ਅੱਜ ਤੱਕ ਨਿਰੰਤਰ ਸੇਵਾ ਕਰ ਰਹੇ ਹਨ। ਇਹ ਤੋਂ ਵੀ ਪਤਾ ਲੱਗਦਾ ਹੈ ਕਿ ਇਹ ਕਿੰਨਾ ਗੁਰੂ ਦੇ ਪ੍ਰਤੀ ਔਰ ਗੁਰੂ ਰਾਮਦਾਸ ਜੀ ਦੇ ਪ੍ਰਤੀ ਕਿੰਨਾ ਪਿਆਰ ਰੱਖਦੇ ਹਨ, ਕਿ ਇਸੇ ਤਰ੍ਹਾਂ ਹੀ ਭਾਈ ਸਾਹਿਬ ਅੱਗੇ ਵੀ ਕੌਮ ਦੀ ਔਰ ਸੰਗਤਾਂ ਦੀ ਕੀਰਤਨ ਦੇ ਰੂਪ ਵਿੱਚ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ Bhai Ravinder Singh Ji Hazuri Ragi ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਕੁਛ ਦੱਸ ਕੇ, ਕੁਛ ਉਹਨਾਂ ਦੇ ਬਾਰੇ, ਲਾਈਫ ਬਾਰੇ, ਉਹਨਾਂ ਦੇ ਵਿਦਿਆਰਥੀ ਜੀਵਨ ਬਾਰੇ ਦੱਸ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ Bhai Ravinder Singh Ji ਨੇ ਇੱਕ ਬਹੁਤ ਹੀ ਹੋਣਹਾਰ ਸਾਡੇ ਵਿਦਿਆਰਥੀਆਂ ਵਿੱਚੋਂ ਬੱਚਾ ਹੈ, ਜਿਹਨੇ ਸਾਡੇ ਕੋਲ ਉੱਨੀ ਸੌ ਤਰਾਸੀ ਪਚਾਸੀ ਵਿੱਚ ਸ਼ਹੀਦ Sikh ਮਿਸ਼ਨਰੀ ਕਾਲਜ ਵਿਖੇ ਗੁਰਮਤਿ ਸੰਗੀਤ ਦਾ ਡਿਪਲੋਮਾ ਕੀਤਾ ਅਤੇ ਸਾਡੀ ਨਿਗਰਾਨੀ ਦੇ ਵਿੱਚ ਇਸ ਬੱਚੇ ਨੇ, Bhai Ravinder Singh Ji ਨੇ ਬਹੁਤ ਮਿਹਨਤ ਕੀਤੀ ਔਰ ਬੜੀ ਲਗਨ ਨਾਲ ਇਹਨੇ ਉਸ ਵੇਲੇ ਦਾ ਜੋ ਗੁਰਮਤਿ ਸੰਗੀਤ ਦਾ ਡਿਪਲੋਮਾ ਸੀ ਦੋ ਸਾਲ ਦਾ, ਬੜੀ ਲਗਨ ਔਰ ਮਿਹਨਤ ਨਾਲ ਇਹਨੇ ਪਾਸ ਕੀਤਾ। ਬਹੁਤ ਮਨ ਕਰਕੇ Gurbani ਦਾ ਕੀਰਤਨ ਗਾਇਨ ਕਰਦੇ ਹਨ, ਜਿਸ ਕਰਕੇ ਸੰਗਤਾਂ ਇਹਨਾਂ ਨੂੰ ਬਹੁਤ ਹੀ ਪਸੰਦ ਕਰਦੀਆਂ ਅਤੇ ਸਾਨੂੰ ਵੀ ਬੜਾ ਫਖਰ ਹੈ, ਇਸ ਕਾਲਜ ਨੂੰ ਬੜਾ ਫਖਰ ਹੈ ਕਿ ਇਹ ਸਾਡਾ ਇੱਥੋਂ ਦਾ ਵਿਦਿਆਰਥੀ, ਇਹਨੇ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਨਾਮ ਕਮਾਇਆ ਹੈ। ਹਮੇਸ਼ਾ ਹੀ ਆਪਣੇ ਵਡੇਰਿਆਂ ਦਾ, ਕਾਲਜਾਂ ਦਾ, ਉਸਤਾਦਾਂ ਦਾ ਨਾਮ ਰੋਸ਼ਨ ਕਰਦਾ ਰਹੇ। ਮੈਂ ਬਹੁਤ ਹੀ ਖੁਸ਼ੀ ਹੈ, ਮੇਰੀ ਅਰਦਾਸ ਹੈ ਇਸ ਇਸ ਭਾਈ ਸਾਹਿਬ ਜੀ ਵਾਸਤੇ, ਭਾਈ ਰਵਿੰਦਰ ਸਿੰਘ ਵਾਸਤੇ, ਕਿ ਇਹ ਸਦਾ ਹੀ ਚੜ੍ਹਦੀਆਂ ਕਲਾ ਵਿੱਚ ਰਹਿਣ। ਤੋ ਇੰਨਾ ਹੀ ਕਹਿੰਦਾ ਹੈ, ਮੈਂ ਖੁਸ਼ੀ ਮਹਿਸੂਸ ਕਰਦਾ ਹਾਂ, ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਮੈਂ ਆਪਣੇ ਪਿਤਾ ਜੀ ਬਾਰੇ ਤੁਹਾਨੂੰ ਪਹਿਲਾਂ ਦੱਸ ਚੁੱਕਾ, ਭਾਵੇਂ ਉਹ ਸਰੀਰਕ ਤੌਰ 'ਤੇ ਹੁਣ ਨਹੀਂ ਇਸ ਸੰਸਾਰ ਵਿੱਚ। ਮੇਰੇ ਮਾਤਾ ਜੀ, ਜਿਨ੍ਹਾਂ ਨੂੰ ਤੁਸੀਂ ਮਿਲ ਚੁੱਕੇ ਹੋ, ਮਾਤਾ ਜੀ ਇੰਦਰਜੀਤ ਕੌਰ ਜੀ, ਅਤੇ ਮੇਰੇ ਵੱਡੇ ਭਾਈ ਸਾਹਿਬ ਹਨ, ਮੇਰੀਆਂ ਤਿੰਨ ਭੈਣਾਂ ਹਨ, ਉਹ ਵੀ ਮੇਰੇ ਤੋਂ ਵੱਡੀਆਂ ਹਨ। ਅਤੇ ਮੇਰੇ ਪਰਿਵਾਰ ਵਿੱਚ ਮੇਰੇ ਮਿਸਿਸ ਵਾਈਫ ਰਾਜਵਿੰਦਰ ਕੌਰ ਅਤੇ ਮੇਰੇ ਦੋ ਬੇਟੇ, ਇੱਕ ਬੇਟਾ ਵੱਡਾ ਹਰਮਿੰਦਰ ਸਿੰਘ ਰੋਬਨ ਇਸ ਵੇਲੇ ਅਮਰੀਕਾ 'ਚ ਹੈ ਅਤੇ ਛੋਟਾ ਬੇਟਾ ਹਰਪ੍ਰੇਮ ਸਿੰਘ ਉਹ ਇੱਥੇ ਸਟੱਡੀ ਇੰਜੀਨੀਅਰਿੰਗ ਕਰ ਰਿਹਾ ਹੈ।
ਜੀ। ਜੀ।
ਅਤੇ ਦੋਨੋਂ ਨਾਲ ਨਾਲ ਬੱਚਿਆਂ ਨੂੰ ਸ਼ੌਂਕ ਵੀ ਹੈ।
ਜੀ।
ਵੱਡਾ ਬੇਟਾ ਵੀ ਕੀਰਤਨ ਮੇਰੇ ਤੋਂ ਸਿੱਖਦਾ ਸੀ, ਪਰ ਉਹਦਾ ਸਬੱਬ ਚਲੋ ਦਾਣਾ ਪਾਣੀ ਬਾਹਰ ਦਾ ਅਮਰੀਕਾ ਦਾ ਬਣ ਗਿਆ।
ਕਿਆ ਬਾਤ।
ਅਤੇ ਛੋਟਾ ਬੇਟਾ ਵੀ ਤਬਲੇ ਦਾ ਟ੍ਰੇਨਿੰਗ ਲੈਂਦਾ ਸੀ ਅਤੇ ਉਸਤਾਦ ਜੀ ਤੋਂ।
ਰਵਿੰਦਰ ਸਿੰਘ ਨੂੰ ਬੜਾ ਸ਼ੌਂਕ ਸੀ। ਇਹ ਉਹ ਦੇਖਦੇ ਹੁੰਦੇ ਸੀ ਤੇ ਪਿਤਾ ਜੀ ਗੁਰਦੁਆਰੇ ਜਾਂਦੇ ਸੀ ਤੇ ਬਈ ਲੋਕ ਕੀਰਤਨ ਕਰਦੇ ਨੇ, ਤੇ ਇਹਨਾਂ ਨੂੰ ਬੜਾ ਸ਼ੌਂਕ ਸੀ ਤੇ ਇਹਨੂੰ ਫਿਰ ਇਸ ਪਾਸੇ ਨੂੰ ਪਾਇਆ। ਇਹਨੂੰ ਵੀ ਬਹੁਤ ਸ਼ੌਂਕ ਹੈ ਔਰ ਬੜੀ ਇਹਨੇ ਸਤਿਗੁਰ ਦੀ ਕਿਰਪਾ ਨਾਲ ਤਰੱਕੀ ਕੀਤੀ ਹੈ ਔਰ ਇਸ ਤੋਂ ਜ਼ਿਆਦਾ ਪਰਮਾਤਮਾ ਇਹਨੂੰ ਵਧਾਏ ਫੁਲਾਏ ਤੇ ਤਰੱਕੀ ਕਰੇ।
Bhai Ravinder Singh Ji ਜਿਹੜੇ ਮੇਰੇ ਛੋਟੇ ਭਾਈ ਸਾਹਿਬ ਹੈ, Hazuri Ragi ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਇਹਨਾਂ ਨੂੰ ਸ਼ੁਰੂ ਤੋਂ ਕੀਰਤਨ ਦਾ ਬਹੁਤ ਸ਼ੌਂਕ ਸੀ ਜੀ ਅਤੇ ਇਹਨਾਂ ਨੇ ਬਚਪਨ ਤੋਂ ਹੀ ਇਹਦੀ ਸਿੱਖਿਆ ਲਈ। ਸਾਡੇ ਫਾਦਰ ਸਾਹਿਬ ਦਾ ਇਹਨਾਂ ਨੂੰ ਬੜਾ ਸਹਿਯੋਗ ਸੀਗਾ ਅਤੇ ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਕਿ ਇਹ ਕਿਤੇ ਅੱਛੀ ਜਗ੍ਹਾ 'ਤੇ ਜਾ ਕੇ ਕੀਰਤਨ ਕਰਨ, ਅਤੇ ਇਹਨਾਂ ਨੇ ਫਿਰ ਦਰਬਾਰ ਸਾਹਿਬ ਜਾ ਕੇ ਕੀਰਤਨ ਸ਼ੁਰੂ ਕੀਤਾ ਜੀ ਅਤੇ ਇਹਨਾਂ ਨੇ ਸਾਡੇ ਪਰਿਵਾਰ ਦਾ ਅਤੇ ਸਾਡੇ ਖਾਨਦਾਨ ਦਾ ਸਾਰਾ ਨਾਮ ਬੜਾ ਰੌਸ਼ਨ ਕੀਤਾ ਅਤੇ ਸਾਨੂੰ ਇਹਨਾਂ ਦਾ ਬੜਾ ਮਾਣ ਹੈ ਜੀ।
ਨਵੇਂ ਸਿੱਖਿਆਰਥੀਆਂ ਨੂੰ ਜਿਹੜੇ ਕੀਰਤਨ ਦੀ ਸਿੱਖਿਆ ਲੈ ਰਹੇ ਨੇ ਤੇ ਯੂਥ ਨੂੰ, ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਕਿਸੇ ਨੂੰ ਬਹੁਤੀ ਸਿੱਖਿਆ ਤਾਂ ਨਹੀਂ ਦੇ ਸਕਦਾ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਸਕਦਾ, ਜੋ ਮੇਰੇ ਜੀਵਨ ਦਾ, ਮੇਰੀ ਜ਼ਿੰਦਗੀ ਦਾ ਆਪਣਾ ਤਜਰਬਾ ਹੈ, ਜੋ ਮੈਂ ਆਪ ਆਪਣੇ ਜੀਵਨ ਵਿੱਚ ਹੰਢਾਇਆ, ਕਿ ਮਿਹਨਤ ਕਰਕੇ ਅੱਗੇ ਆਓ, ਕੋਸ਼ਿਸ਼ ਕਰੋ। ਜੇ ਤੁਹਾਡਾ ਦਿਲ ਕਰਦਾ ਕਿ ਅਸੀਂ ਬਹੁਤ ਉੱਚੇ ਅਹੁਦੇ ਨੂੰ ਪ੍ਰਾਪਤ ਕਰੀਏ, ਤੇ ਤੁਸੀਂ ਮਿਹਨਤ ਵੀ ਕਰਨੀ ਤੁਹਾਡੇ ਲਈ ਬੜੀ ਜ਼ਰੂਰੀ ਹੈ। ਮਿਹਨਤ ਕਰਕੇ, ਬਾਣੀ ਕੰਠ ਕਰਕੇ, ਜੋ ਸਾਡੇ ਦਰਬਾਰ ਸਾਹਿਬ ਜੀ ਦੀ ਮਰਿਆਦਾ ਹੈ, ਮੁੱਖ ਮਰਿਆਦਾ, ਉਸ ਅਨੁਸਾਰ ਸਾਰੀ ਤਿਆਰੀ ਕਰਕੇ ਫਿਰ ਤੁਸੀਂ ਕੀਰਤਨ ਖੇਤਰ ਵਿੱਚ ਆਓ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਜ਼ਰੂਰ ਤੁਹਾਡੇ ਸਾਰਿਆਂ 'ਤੇ ਕਿਰਪਾ ਕਰਨਗੇ।
ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਇੱਕ ਅਰਦਾਸ ਪਾਟ ਕੀਰਤ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।